ਮੀਟਿੰਗਾਂ 'ਚ ਉਲਝਾ ਕੇ ਛੱਡ ਦਿਆਂਗੇ ਜੀ, ਛੁਡਾ ਦਿਆਂਗੇ ਜੀ। ਭਾਨਾ ਮੈਂ ਫੇਰ ਕਹਿੰਦਾ ਹਲੇ ਨਹੀਂ ਛੱਡਿਆ, ਹਲੇ ਨਹੀਂ ਰਿਹਾ ਹੋਇਆ। ਪਰਚੇ ਪਤਾ ਨਹੀਂ ਹੋਰ ਕਿੰਨੇ ਕੁ ਤਿਆਰ ਕਰੀ ਬੈਠੇ ਆ। ਕੱਲ ਨੂੰ ਜਿਹੜੀ 11 ਵਜੇ ਗੱਲ ਸਾਹਮਣੇ ਆਉਣੀ ਆ ਦੁਬਾਰਾ ਮੀਟਿੰਗ 'ਚ, ਉਹ ਦੱਸ ਦਾਂਗੇ। ਬਿਨਾਂ ਸ਼ਰਤ ਰਿਹਾਈ, ਕੋਈ ਜ਼ਮਾਨਤ ਨਹੀਂ ਕਰਾਉਣੀ, ਕੋਈ ਜ਼ਮਾਨਤ ਭਰਾਉਣੀ ਨਹੀਂ, ਤੇ ਕੋਈ ਆਪਾਂ ਜਿਹੜਾ ਪਰਚਾ ਉਹਦਾ ਸਾਰੇ ਰੱਦ ਹੋਣੇ ਚਾਹੀਦੇ।
ਅੱਜ ਕੋਈ ਗੱਲ ਇਸ ਤਰ੍ਹਾਂ ਕੀਤੀ ਪ੍ਰਸ਼ਾਸਨ ਨੇ ਪਰਚੇ ਨੂੰ ਰੱਦ ਕਰਨ ਨੂੰ ਲੈ ਕੇ ਕੋਈ ਆਨਾਕਾਨੀ ਕੀਤੀ ਇਸ ਤਰ੍ਹਾਂ?
ਨਹੀਂ, ਇਹਨਾਂ ਨੇ ਬੁਲਾਇਆ ਸੀ, ਆਪਣੀ ਗੱਲ ਰੱਖਤੀ। ਇਹ ਕਹਿੰਦੇ ਉੱਪਰ ਇਹ ਆਪਣੇ ਅਫਸਰਾਂ ਨਾਲ ਗੱਲ ਕਰਾਂਗੇ, ਆਪਣੇ ਜਿਹੜੇ ਸਰਕਾਰ ਨਾਲ ਗੱਲ ਕਰਨਗੇ, ਤੇ ਉਹ ਗੱਲਬਾਤ ਕੱਲ ਨੂੰ ਦੁਬਾਰਾ 11 ਵਜੇ ਫੇਰ ਕੀਤੀ।
ਤੁਹਾਨੂੰ ਕੀ ਲੱਗਦਾ, ਜਿਵੇਂ ਐਡਾ ਲੰਬਾ ਕੱਲ ਵੱਡਾ ਇਕੱਠ ਹੋਇਆ ਦੇਖਣ ਨੂੰ ਲੱਗਦਾ ਕਿ ਸਰਕਾਰ ਨੂੰ ਇੱਕ ਡਰ ਬਹਿ ਗਿਆ ਅਗਲੇ ਇਕੱਠ ਨੂੰ ਦੇਖਦੇ?
ਨਹੀਂ ਦੇਖੋ, ਇਹ ਤਾਂ ਸਰਕਾਰ ਨੂੰ, ਮੇਰੀ ਗੱਲ ਸੁਣੋ, ਉਹਨੇ ਕੋਈ ਜ਼ਬਰ ਥੋੜੀ ਕੀਤਾ, ਉਹ ਕੋਈ ਅੱਤਵਾਦੀ ਫੜਿਆ ਇਹਨਾਂ ਨੇ ਜਿਹੜੇ ਇਸ ਤਰੀਕੇ ਨਾਲ ਮੁਕੱਦਮੇ ਦਰਜ ਕਰ ਰਹੇ ਆ ਤੇ ਕੁੱਟਮਾਰ ਹਲੇ ਵੀ ਕਰੀ ਜਾਂਦੇ ਆ ਉਹਦੀ। ਆਹ ਕੱਲ ਮੋਹਾਲੀ ਸੀ ਸਟਾਫ ਦੇ ਉੱਤੇ ਲਿਜਾ ਕੇ ਜੋ ਬਰਫ਼ ਦੀਆਂ ਸਿੱਲੀਆਂ ਤੇ ਲਟਾਇਆ ਜਾ ਰਿਹਾ ਬਰਫ਼ ਤੇ, ਤੇ ਉੱਤੇ ਸਿਰ 'ਚ ਪਾਣੀ ਪਾ ਤੇ ਮੂੰਹ 'ਚ ਪਾਣੀ ਪਾਇਆ ਜਾ ਰਿਹਾ। ਇਹ ਘਾਣ ਹੋ ਰਿਹਾ ਜਵਾਨੀ ਦਾ। ਇਹ ਤਾਂ ਹਲੇ ਦੇਖਣਗੇ, ਇਹ ਤਾਂ ਹਲੇ ਕੱਲ ਵਾਲਾ ਇਕੱਠ ਕੀ, ਇਦੂੰ 1000 ਗੁਣਾ ਇਕੱਠ ਜ਼ਿਆਦੇ, ਰੋਹ ਲੋਕਾਂ 'ਚ ਵਧੀ ਜਾਂਦਾ। ਉਹਦੇ ਭਰਾ ਦੇ ਵੀ ਪਰਚਾ ਦੇਤਾ। ਜਿਹੜੇ ਕਿੱਥੇ ਕੱਲ ਵਾਲਾ ਲੋਕਾਂ ਦਾ ਰੋਹ ਦੇਖ ਕੇ ਸਰਕਾਰ ਨੇ ਭਾਈ ਗਲਤ ਹੋ ਰਿਹਾ ਜੋ ਹੋ ਰਿਹਾ ਭਾਨੇ ਨਾਲ, ਪਿੱਛੇ ਹਟਣਾ ਸੀ, ਉਹਦੀ ਬਜਾਏ ਪਰਚਾ ਹੋਰ ਦਿੱਤਾ। ਸੋ ਇਸ ਕਰਕੇ ਇਹ ਤਿਆਰੀ ਰੱਖਿਓ, ਕਿਉਂਕਿ ਇਹ ਬਹੁਤ ਤਰੀਕੇ ਨਾਲ ਆਪਣੀਆਂ ਚਾਲਾਂ ਸਰਕਾਰ ਖੇਡਦੀ ਹੁੰਦੀ ਹੈ। ਲੋਕਾਂ ਨੂੰ ਕਿਵੇਂ ਲੀਹੋਂ ਲਾਹੁਣਾ, ਕਿਵੇਂ ਖਦੇੜਨਾ, ਕਿਵੇਂ ਆਪਸ ਵਿੱਚ ਲੋਕਾਂ ਨੂੰ ਝੋਲਾ ਪਾ ਕੇ ਗੱਲ ਲੰਮੀ ਸੁੱਟ ਦਿਓ, ਲਮਕਾ ਦਿਓ, ਆਪੇ ਲੋਕ ਥੱਕ ਜਾਂਦੇ ਆ। ਪਰ ਆਪਾਂ ਥੱਕਣਾ ਨਹੀਂ। 1 ਤੇ 3 ਦਾ ਵੱਡਾ ਪ੍ਰੋਗਰਾਮ ਹੈ, ਉਹਦੇ ਤਿਆਰੀ ਕਰਕੇ ਫੁੱਲ ਆਉਣੀ ਹੈ। ਲੰਗਰ ਪ੍ਰਸ਼ਾਦੇ ਲੈ ਕੇ, ਸਭ ਸਮਾਨ ਲੈ ਕੇ ਪਹੁੰਚ ਜਿਓ।
ਕੋਈ ਸ਼ਰਤਾਂ ਵੀ ਰੱਖਣ ਦੀ ਗੱਲ ਕੀਤੀ ਗਈ ਅੱਜ ਕੋਈ ਮੀਟਿੰਗ 'ਚ
ਕੋਈ ਸ਼ਰਤ ਨਹੀਂ, ਗੱਲ ਇੱਕੋ ਹੀ ਤਾਂ ਨਿਬੇੜੀ ਆ, ਬਿਨਾਂ ਸ਼ਰਤ ਰਿਹਾਈ, ਪਰਚੇ ਰੱਦ।
ਪ੍ਰਸ਼ਾਸਨ ਵੱਲੋਂ ਕੋਈ
ਨਾ? ਅਗਲੀ ਮੀਟਿੰਗ ਅਗਰੇ ਕੱਲ ਨੂੰ ਅਫਸਰਾਂ ਦੇ ਨਾਲ ਤੁਹਾਡੀ ਕਰਾ ਦਿਆਂਗੇ। ਉਹਨਾਂ ਨੇ ਆਪਣੀ ਗੱਲ ਉੱਪਰ ਕੀਤੀ ਹੈ, ਇਹ ਗੱਲ ਕੱਲ ਨੂੰ ਤੈਅ ਹੋਣੀ ਹੈ ਕਿੱਧਰ ਨੂੰ ਜਾਣੀ।
ਪ੍ਰਸ਼ਾਸਨ ਦੀ ਮੰਗ ਇਹੀ ਹੈ ਕਿ ਧਰਨਾ ਇਹ ਪ੍ਰੋਟੈਸਟ ਨਾ ਹੋਵੇ ਅਗਲਾ, ਉਸ ਕਰਕੇ ਲੱਗਦਾ।
ਇਹ ਤਾਂ ਇਹਨਾਂ ਨੂੰ ਸੋਚਣਾ ਨਾ, ਇਹ ਤਾਂ ਪ੍ਰਸ਼ਾਸਨ ਨੇ ਸੋਚਣਾ, ਇਹ ਸਰਕਾਰ ਨੇ ਸੋਚਣਾ। ਅਸੀਂ ਨਹੀਂ ਚਾਹੁੰਦੇ ਕਿ ਪੰਜਾਬ ਦੇ ਵਿੱਚ ਕੋਈ ਅੱਗ ਲੱਗੇ, ਕੋਈ ਸ਼ਾਂਤੀ ਭੰਗ ਹੋਵੇ। ਅਸੀਂ ਤਾਂ ਪਹਿਲਾਂ ਹੀ ਚਾਹੁੰਦੇ ਕਿ ਪੰਜਾਬ ਦੀ ਜਵਾਨੀ ਦਾ ਪਹਿਲਾਂ ਹੀ ਬਹੁਤ ਵੱਡਾ ਘਾਣ ਹੋਇਆ, ਪਰ ਇਹ ਜਾਣਬੁੱਝ ਕੇ ਸਰਕਾਰ ਲਾਂਬੂ ਲਾਉਣ ਨੂੰ ਫਿਰਦੀ ਹੈ ਪੰਜਾਬ ਨੂੰ, ਜਾਣਬੁੱਝ ਕੇ ਇਹ ਬਲਦੀ ਦੇ ਬੂਥੇ ਦੇਣਾ ਚਾਹੁੰਦੇ ਆ, ਸ਼ਿਕਾਰ ਖੇਡ ਰਹੇ ਆ ਸਾਡੀ ਜਵਾਨੀ ਦਾ। ਅੱਜ ਤਰਨ ਤਾਰਨ ਵੀ ਐਨਕਾਊਂਟਰ ਹੋਇਆ, ਅੱਜ ਦੋ ਮੁੰਡਿਆਂ ਦਾ ਐਨਕਾਊਂਟਰ ਤਰਨ ਤਾਰਨ ਹੋਇਆ। ਇਹ ਮਸਲਾ ਇਹ ਨਹੀਂ ਹੈਗਾ ਵੀ ਇਕੱਲੇ ਭਾਨੇ ਦਾ ਮਸਲਾ ਹੈ, ਇਹ ਮਸਲਾ ਉਹ ਜ਼ਬਰ ਦੇ ਖਿਲਾਫ ਆ, ਜ਼ੁਲਮ ਦੇ ਖਿਲਾਫ ਆ, ਜਿਹੜੇ ਇਹ ਝੂਠੇ ਪੁਲਿਸ ਮੁਕਾਬਲੇ ਗੈਂਗਸਟਰ ਕਹਿ ਕੇ ਮਾਰ ਰਹੇ ਆ ਸਾਡੇ ਮੁੰਡਿਆਂ ਨੂੰ। ਇਹ ਗੱਲ ਇੱਥੇ ਰੁਕਣੀ ਨਹੀਂ। ਇਹ ਗੱਲ ਜਿਹਨੂੰ ਲੱਗਦਾ ਵੀ ਇੱਥੇ ਰੁਕੂਗੀ, ਤੇ ਇਹਦੇ ਲਈ ਸਾਡੇ ਲੋਕਾਂ ਨੂੰ ਇਕੱਠੇ ਹੋਣਾ ਪੈਣਾ। ਜਿਹਨੂੰ ਮਰਜ਼ੀ ਕੱਲ ਨੂੰ ਚੱਕ ਕੇ ਗੈਂਗਸਟਰ ਕਹਿ ਕੇ ਗੋਲੀ ਮਾਰ ਦੇਣਗੇ, ਕੀ ਅਸੀਂ ਮੰਨ ਲਾਂਗੇ? ਇਸ ਕਰਕੇ ਜਿਹੜੇ ਜ਼ਬਰ ਤੇ ਸਰਕਾਰ ਉਤਰੀ ਹੋਈ ਹੈ, ਸ਼ਾਂਤਮਈ ਤਰੀਕੇ ਨਾਲ ਹੀ ਵਾਰੀ-ਵਾਰੀ ਬੇਨਤੀ ਕਰਦੇ ਆ। ਇਹਨਾਂ ਨੇ ਬੜਾ ਕੋਸ਼ਿਸ਼ਾਂ ਕਰਨੀਆਂ ਭੜਕਾਉਣ ਦੀਆਂ, ਉਕਸਾਉਣ ਦੀਆਂ, ਕਿਸੇ ਤਰੀਕੇ ਨਾਲ ਆਪਣੇ ਬੰਦੇ ਵਾੜ ਕੇ ਕੋਈ ਨਾ ਕੋਈ ਮਾਹੌਲ ਖਰਾਬ ਕਰਨ, ਪਰ ਆਪਾਂ ਸ਼ਾਂਤਮਈ ਤਰੀਕੇ ਨਾਲ ਜਾਬਤੇ 'ਚ ਰਹਿ ਕੇ ਇਹ ਮੋਰਚਾ ਫਤਿਹ ਕਰਨੇ ਆ। ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਜ਼ਬਰ ਢਾਹ ਰਹੇ ਆ, ਇਹ ਜ਼ਬਰ ਦਾ ਮੂੰਹ ਤੋੜ ਜਵਾਬ।